ਉਹਨੇ ਵੱਲੋਂ ਜਾ ਰਹੇ ਸੀ ਮੋਟਰਪੰਦੂ ਅੱਛਾ ਤੇ ਰਾਸੀ ਜੋ ਰੁਕ ਗਈ ਹਾਂ ਮੈਨੇ ਜੇ ਰੱਦੀ ਵਾਲਾ ਹੀ ਉਹ ਤਾਂ ਪਿੱਛੇ ਸੀ ਹਾਂ ਅੰਦਰ ਸੇਵਲ ਜਿਸੀ ਉਹ ਵੀ ਕੋਲ ਆ ਜਾਈ ਅੜਸੀ ਤੇ ਪਾਣੀ ਤੁਰਦੇ ਵੈਸੇ ਉਹਨੂੰ ਪਹਿਲਾਂ ਰੋਕੇ ਉਹਦੇ ਕੋਲ ਹਾਂ ਐਕੇ ਵੀ ਪਾਜੀ ਹੀ ਹੋ ਜਾਂਦੀ ਹੈਗੇ ਉਹਨੇ ਸਾਡੇ ਨਾਲ ਹੱਥੋਂ ਪਾਈ ਘੋਨ ਲਾ ਪਿਆ ਜਿਆਦਾ ਕਰਦਿਆ ਕਰਦਿਆ ਉਹਨੇ ਸਾਡੇ ਦੇ ਮਾਰਨ ਲਾ ਦਿੱਤਿਆ ਪਤਾ ਨਹੀਂ ਲੱਗਾ ਕਦੋਂ ਉਹਨੇ ਮਾਰ ਦਿੱਤੀ ਉਹ ਨਿਆ ਘੋਲਿਆ ਮਾਰਕੀ ਨਹੀਂ ਨਹੀਂ ਹਾਂ ਮੋਸ਼ਨ ਲਈ ਹੈ ਜੇ ਮੈਨੂੰ ਤੇ ਮੁੰਡੇ ਨੇ ਮਿਠਾਇਆ ਕਹਿੰਦਾ ਆ ਜਾ ਮਣੇ ਆਉਂਦੇ ਆ ਅੱਛਾ ਮੈਂ ਆ ਬਾਕੀ ਨਾਲ ਦੇ ਨੂੰ ਪਤਾ ਸੀ ਅੱਛਾ ਜੀ ਤੇਵੇਂ ਨੂੰ ਪਤਾ ਕਿੱਥੇ ਚੱਲੇ ਅੱਛਾ ਹਾਂ ਜੀ ਨਾਲ ਦੇ ਨੂੰ ਪਤਾ ਸੀ ਇਹ ਨਾਲ ਦੇ ਨੂੰ ਪਿਆ ਹੋਣਾ ਦੇਖਿਆ ਨੇ ਮੈਂ ਕੁਲਦੀਪ ਨੂੰ ਹਾਂ ਜੀ ਨਾਲ ਚੁੱਪ ਇਹ ਚੱ ਲੱਗਾ ਨਾਲ ਦਾ ਕਿਹੜਾ ਸੀ ਗੱਲ ਨਾਲ ਦੇ ਮਿੱਠੂ ਸੀ कल सानो एक डिस्कस कॉल आई सी जिस ਦੇ ਵਿੱਚ ਕਿ ਇੱਕ ਕੁਲਬੀਰ ਸਿੰਘ ਲਾਇਸ ਮਿੱਠੂ ਨਾਮ ਦਾ ਲੜਕਾ ਜਿਹੜਾ ਕਿ ਲਾਟੀਆਂਵਾਲਾ ਰਹਿਣ ਹੋਇਆ ਉਹਨੇ ਸਾਨੂੰ ਇਤਲਾਹ ਦਿੱਤੀ ਸੀ ਕਿ ਉਸ ਦਾ ਇੱਕ ਰਿਲੇਟਿਵ ਜਿਸ ਦਾ ਕਿ ਨਾਮ ਕੀ ਬਿੱਲਾ ਹੈ ਉਹਦੇ ਕਿਸੇ ਨੇ ਗਨ ਸ਼ਾਟ ਇੰਜਰੀ ਕਰਦੀ ਹੈ ਉਹ ਤਿੰਨ ਜਣੇ ਇਨਕਲੂਡਿੰਗ ਮਿੱਠੂ ਬਿੱਲਾ ਅਤੇ ਉਹਨਾਂ ਦਾ ਇੱਕ ਹੋਰ ਰਿਸ਼ਤੇਦਾਰ ਜਿਹਦਾ ਨਾਮ ਹੈ ਗੁਰਪ੍ਰੀਤ ਸਿੰਘ ਉਸ ਗੋਪੀ ਤੇ ਤਿੰਨ ਜਣੇ ਬਾਈਕ ਤੇ ਤਲਵੰਡੀ ਮਾਦੋ ਸਾਈਡ ਤੋਂ ਮੋਠਾਵਾਲ ਵਾਲੀ ਸਾਈਡ ਤੇ ਜਾ ਰਹੇ ਸਨ। ਰਾਸਤੇ ਵਿੱਚ ਜਦੋਂ ਉਹ ਜਾ ਰਹੇ ਸਨ ਤਾਂ ਇੱਕ ਪਲਸਰ ਉੱਤੇ ਤਿੰਨ ਨੌਜਵਾਨ ਜਿਨ੍ਹਾਂ ਵਿੱਚੋਂ ਇੱਕ ਵਰਦੀ ਧਾਰੀ ਸੀ ਅਤੇ ਦੋ ਸਿਵਲ ਦੇ ਵਿੱਚ ਸਨ ਜੋ ਕਿ ਤਿੰਨੇ ਆਪਣੇ ਆਪ ਨੂੰ ਪੁਲਿਸ ਮੁਲਾਜ਼ਮ ਦੱਸ ਦੇ ਸਨ ਅਤੇ ਸੀਆਈਏ ਜਲੰਧਰ ਨੂੰ ਬਿਲੋਂਗ ਕਰਨ ਬਾਰੇ ਗਲਤ ਇਤਲਾਹ ਦੇ ਕੇ ਉਹਨਾਂ ਦੀ ਤਲਾਸ਼ ਲੈਣ ਦੀ ਕੋਸ਼ਿਸ਼ ਕੀਤੀ। ਜਦ ਤਲਾਸ਼ ਲੈਣ ਦੀ ਕੋਸ਼ਿਸ਼ ਕੀਤੀ ਤਾਂ ਦੂਸਰੇ ਲੜਕਿਆਂ ਨੂੰ ਸ਼ੱਕ ਹੋਇਆ ਜਿਸ ਦੇ ਵਿੱਚ ਕਿ ਉਹਨਾਂ ਦੀ ਇੱਕ ਆਪਸ ਦੇ ਵਿੱਚ ਸਕਫਲ ਹੋ ਗਿਆ। ਡਿਊਰਿੰਗ ਦ ਸਕਫਲ ਉਹਨਾਂ ਦੇ ਵਿੱਚ ਜਿਹੜੇ ਤਿੰਨ ਲੜਕੇ ਜਿਨ੍ਹਾਂ ਦੇ ਵਿੱਚ ਇੱਕ ਮੰਮਰੇਤ ਵਰਦੀਤਾਰੀ ਸੀਗਾ ਤੇ ਦੋ ਲੜਕੀ ਜਿਹੜੇ ਦੂਸਰੇ ਸੀਗੇ ਉਹ ਚੋਂ ਇੱਕ ਲੜਕਾ ਜਿਸ ਦਾ ਨਾਮ ਕੀ ਹੈਪੀ ਹੈ ਉਹਨੇ ਆਪਣੇ ਵੈਪਨ ਤੋਂ ਫਾਇਰ ਕਰ ਦਿੱਤਾ ਜੋ ਕਿ ਬਿੱਲੇ ਦੇ ਐਬਡੋਮਨ ਵਿੱਚ ਲੱਗਾ ਦੋ ਹੀ ਇਜ਼ ਆਊਟ ਆਫ ਡੇਂਜਰ ਹੀ ਵਾਸ ਰਸ਼ ਟੂ ਦ ਹਸਪੀਟਲ ਜਿੱਥੇ ਕਿ ਉਹਨੂੰ ਆਪਰੇਟ ਕੀਤਾ ਗਿਆ ਹੁਣ ਉਹ ਖਤਰੇ ਤੋਂ ਬਾਹਰ ਹੈ ਇਹ ਘਟਨਾ ਦੀ ਸੂਚਨਾ ਮਿਲਣ ਤੋਂ ਬਾਅਦ ਆਨਯੋਗ ਐਸਐਸਪੀ ਕਪੂਰਥਲਾ ਸਾਹਿਬ ਮੈਮ ਬਤਸਲਾ ਗੁਪਤਾ ਆਈਪੀਐਸ ਐਸਪੀ ਡੀ ਸਰਬਜੀਤ ਰਾਏ ਸਰ ਤੇ ਇਸ ਤੋਂ ਇਲਾਵਾ ਐਸਐਚਓ ਹਰਗੁਰਦੇਵ ਤੇ ਮੈਂ ਅਸੀਂ ਅਲੱਗ-ਅਲੱਗ ਟੀਮਾਂ ਗਠਿਤ ਕੀਤੀਆਂ ਅਤੇ ਅਲੱਗ-ਅਲੱਗ ਯੰਗੋਸ ਤੋਂ ਇਹਨੂੰ ਐਕਸਪਲੋਰ ਕਰਨਾ ਸਟਾਰਟ ਕੀਤਾ ਇਨਵੈਸਟੀਗੇਸ਼ਨ ਸਟਾਰਟ ਕੀਤੀ ਪਰਚਾ ਦਰਜ ਕਰਨ ਤੋਂ ਬਾਅਦ ਅਸੀਂ ਇਹਦੇ ਵਿੱਚ 107 ਨੰਬਰ ਪਰਚਾ ਦਰਜ ਕੀਤਾ ਅੰਡਰ ਸੈਕਸ਼ਨ 307 34 ਅਤੇ 25 27 54 98 ਆਰਮਜ਼ ਐਕਟ ਦਾ ਜਿਹੜੀਆਂ ਵੱਖ-ਵੱਖ ਟੀਮਾਂ ਨੂੰ ਉਦੋਂ ਵੱਡੀ ਸਫਲਤਾ ਮਿਲੀ ਜਦੋਂ ਕਿ ਅਸੀਂ ਜਿਹੜਾ ਬੰਦੇ ਨੇ ਵਾਰਦੀ ਪਾਈ ਹੋਈ ਸੀਗੀ ਉਸ ਦਾ ਨਾਮ ਜਤਿੰਦਰ ਸਿੰਘ ਹੈ ਉਹਨੂੰ ਅਸੀਂ ਗ੍ਰਿਫਤਾਰ ਕਰ ਲਿਆ ਉਹ ਲੜਕਾ ਕਾਫੀ ਲੰਮੇ ਸਮੇਂ ਤੋਂ ਜਲੰਧਰ ਪੁਲਿਸ ਲਾਈਨ ਕਮਿਸ਼ਨਰ ਡੇਟ ਤੋਂ 11000 ਚੱਲ ਰਹੇ ਸੀਗਾ ਤੇ ਉਹ ਮਾੜੀ ਸੰਗਤ ਦੇ ਵਿੱਚ ਪਿਆ ਹੋਇਆ ਸੀ ਜਿਸ ਕਰਕੇ ਉਹ ਇਦਾਂ ਦੀ ਹਰਫਦਾ ਕਰ ਰਿਹਾ ਸੀਗਾ ਉਹਨੂੰ ਅਸੀਂ ਗ੍ਰਿਫਤਾਰ ਕੀਤਾ ਇਸ ਤੋਂ ਇਲਾਵਾ ਇੱਕ ਲੜਕਾ ਹੋਰ ਜਿਸ ਦਾ ਨਾਮ ਹੈ ਜੀ ਜੱਸਾ ਉਹਨੂੰ ਵੀ ਗ੍ਰਿਫਤਾਰ ਕਰ ਲਿੱਤਾ ਗਿਆ ਹੈ ਜੋ ਕਿ ਇਹਨਾਂ ਦੇ ਨਾਲ ਸੀਗਾ ਮੌਕੇ ਵਾਰਦਾ ਤੇ ਇਸ ਤੋਂ ਇਲਾਵਾ ਜਿਹੜੇ ਦੋ ਦੂਸਰੇ ਲੜਕੇ ਹੋਰ ਸਨ ਜਿਹੜੇ ਕਿ ਉੱਥੇ ਜਿਨ੍ਹਾਂ ਨੇ ਕਾਂਸਪੀਰੇਸੀ ਕੀਤੀ ਤੇ ਮੌਕੇ ਤੇ ਮੌਜੂਦ ਸਨ ਉਹ ਅਰਾਉਂਡ ਦ ਰਨ ਅਸੀਂ ਆਪਣੀਆਂ ਅਲੱਗ-ਅਲੱਗ ਟੀਮਾਂ ਬਣਾਈਆਂ ਨੇ ਆਪਣੇ ਖੂਫੀਆ ਸੋਰਸਸ ਥਰੂ ਉਹਨਾਂ ਨੂੰ ਟ੍ਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਜਲਦ ਤੋਂ ਜਲਦ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜੀ ਦੇਖਿਓ ਜਿਹੜੇ ਕੁਝ ਨੌਜਵਾਨ ਜਿਹੜੇ ਚਾਹੇ ਪੁਲਿਸ ਦੇ ਵਿੱਚ ਹੋਣ ਜਾਂ ਕਿਸੇ ਹੋਰ profession ਦੇ ਵਿੱਚ ਹੋਣ ਜਿਹੋ ਗਲਤ ਸੰਗਤ ਵਿੱਚ ਪੈ ਜਾਂਦੇ ਹਨ ਤਾਂ ਉਹ ਇਦਾਂ ਦੀਆਂ ਅਰਥਕਾਂ ਜਿਹੜੀਆਂ ਕਰ ਜਾਂਦੇ ਹਨ ਇਸ ਲਈ ਸਾਡੇ ਸੀਨੀਅਰ ਅਫਸਰਾਂ ਵੱਲੋਂ ਕਾਫੀ ਪ੍ਰਾਲੇ ਕੀਤੇ ਜਾ ਰਹੇ ਜਿਹਦੇ ਵਿੱਚ ਕਿ ਅਸੀਂ ਆਪਣੇ ਸਾਰੇ ਮੁਲਾਜ਼ਮਾਂ ਨੂੰ ਸੈਂਸਿਟਾਈਜ਼ ਕਰਦੇ ਹਾਂ ਜੇ ਕਿਸੇ ਨੂੰ ਕੋਈ ਮਾੜੀ ਆਦਤ ਲੱਗ ਵੀ ਜਾਂਦੀ ਹੈ ਤੇ ਸੀਨੀਅਰ ਅਫਸਰ ਇਹਦੇ ਲਈ ਅਲੱਗ-ਅਲੱਗ ਸੈਮੀਨਾਰਸ ਲਗਾ ਕੇ ਇਹਨਾਂ ਨੂੰ ਇਹਦੇ ਮਾੜੇ ਪ੍ਰਭਾਵਾਂ ਬਾਰੇ ਜਿਹੜੀ ਹੈ ਜਾਣਕਾਰੀ ਦਿੰਦੇ ਹਨ ਅੱਗੇ ਵੀ ਦਿੰਦੇ ਰਵਾਂਗੇ ਅਸੀਂ ਆਪਣੇ ਗਰਾਸਰੂਟ ਲੈਵਲ ਜੋ ਕਿ ਸਾਡੇ ਪੁਲਿਸ ਸਟੇਸ਼ਨਸ ਹਨ ਉਹਨਾਂ ਦੇ ਵਿੱਚ ਵੀ ਆਪਣੇ ਐਸਐਚਓਜ਼ ਨੂੰ ਟਾਈਮ ਟੂ ਟਾਈਮ ਖੁਦਾਇਤ ਕਰਦੇ ਆ ਕਿ ਆਪਣੇ ਜਿਹੜੇ ਮੁਲਾਜ਼ਮ ਹੈਗੇ ਨੇ ਉਹਨਾਂ ਦੇ ਨੇ ਵੈਲਫੇਅਰ ਦੇ ਵਾਸਤੇ ਵੱਧ ਤੋਂ ਵੱਧ ਕੰਮ ਕਰਨ ਤਾਂ ਜੋ ਜੇ ਕੋਈ ਮਾਨਸਿਕ ਤੌਰ ਤੇ ਜਾਂ ਪਰਿਵਾਰਕ ਤੌਰ ਤੇ ਪਰੇਸ਼ਾਨ ਹੈ ਤਾਂ ਉਹਦੀ ਜਿਹੜੀ ਪਰੇਸ਼ਾਨੀ ਹੈ ਉਹਨੂੰ ਦੂਰ ਕੀਤਾ ਜਾ ਸਕੇ ਅਤੇ ਕਦੇ ਵੀ ਅਜਿਹਾ ਕੋਈ ਸਟੈਪ ਜਿਹੜਾ ਸਾਡਾ ਬਲਾ ਇਹ ਇਦਾਂ ਦਾ ਹਜ ਤੱਕ ਕੋਈ ਵੀ ਤਫਤੀਸ਼ ਦੇ ਵਿੱਚ ਇਦਾਂ ਦੀ ਗੱਲ ਸਾਹਮਣੇ ਨਹੀਂ ਆਈ ਹੈ ਜਦੋਂ ਉਹ ਲੜਕਿਆਂ ਨੇ ਇਹਨਾਂ ਨੂੰ ਰੋਕਿਆ ਸੀਗਾ ਜਿਹੜੇ ਐਗਰੀਡ ਹੈਗੇ ਉਹਨਾਂ ਨੂੰ ਜਦੋਂ ਰੋਕਿਆ ਸੀ ਉਹਨਾਂ ਨੇ ਉਸ ਟਾਈਮ ਦੇ ਉੱਤੇ ਵਿਦਰੋਹ ਕੀਤਾ ਕਿਉਂਕਿ ਜਿਹੜੇ ਮਦਈ ਹੈ ਤੇ ਜਿਹੜੇ ਜਿਹਦੇ ਗੋਲੀ ਲੱਗੀ ਹੈ ਉਹਨਾਂ ਨੂੰ ਸ਼ੱਕ ਹੋਇਆ ਕਿ ਇਹ ਕੋਈ ਨਕਲੀ ਟੀਮ ਬਣ ਕੇ ਸਾਡੀ ਤਲਾਸ਼ੀ ਲੈਣ ਦੀ ਕੋਸ਼ਿਸ਼ ਕਰ ਰਹੀ ਹੈ ਜਦੋਂ ਉਹਨਾਂ ਨੇ ਉਹਨਾਂ ਨੂੰ ਕਨਫਰੰਟ ਕੀਤਾ ਤੇ ਉਸ ਦੇ ਵਿੱਚ ਲੜਕੇ ਨੇ ਫਾਇਰ ਕਰ ਦਿੱਤਾ ਜਿਹੜਾ ਦੋ ਲੜਕੇ ਹੈਗੇ ਇੱਕ ਗੋਪੀ ਹੈ ਤੇ ਇੱਕ ਸੀਪਾ ਸੀਪਾ ਦੇ ਉਹ ਦੋਨਾਂ ਜਿਹੜੇ ਹੈਗੇ ਉਹਨਾਂ ਤੇ ਪਹਿਲਾਂ ਵੀ ਆਰਮ ਸੈਕ ਦੇ ਪਰਚੇ ਦਰਜ ਹੈਗੇ ਨੇ ਦੇ ਆਰ ਆਨ ਦਾ ਰਨ ਜਿੱਦਾਂ ਇਹ ਫੜੇ ਜਾਣਗੇ ਉਹਦੇ ਅੱਗੇ ਹੋਰ ਤਫਤੀਸ਼ ਦੇ ਵਿੱਚ ਜੋ ਵੀ ਸਾਹਮਣੇ ਆਏਗਾ ਵੀ ਵਿਲ ਡੂ ਦਾ ਨੀਡਫੁਲ ਅਕੋਰਡਿੰਗ ਟੂ ਦਾ ਲਾਅ ਦੋ ਗ੍ਰਿਫਤਾਰ ਇਹਨਾਂ ਵਿੱਚ ਜਿਹੜਾ ਉਹਨਾਂ ਦਾ ਰਿਪੋਰਟ ਦੀ ਬਾਤ ਹਾਂ ਜੋ ਗ੍ਰਿਫਤਾਰ ਜਤਿੰਦਰ